ਇੱਕ ਵਾਰ ਦੀ ਗੱਲ ਆ, ਦੋਨੇ ਪਤੀ ਪਤਨੀ ਜਿਹੜੇ ਉਹ ਬਹੁਤ ਹੀ ਜ਼ਿਆਦਾ ਆਪਣੇ ਗੁਰੂ ਦੀ ਸੇਵਾ ਕਰਦੇ ਆ। ਅਤੇ ਇੱਕ ਦਿਨ ਕੀ ਹੁੰਦਾ ਕਿ ਜਿਹੜੀਆਂ ਆਂਢਣਾਂ ਗੁਆਂਢਣਾਂ ਵਾ, ਉਹ ਉਸ ਔਰਤ ਨੂੰ ਕਹਿੰਦੀਆਂ ਕਿ ਤੁਹਾਡਾ ਜਿਹੜਾ ਗੁਰੂ ਆ, ਲੋਕਾਂ ਨੂੰ ਤਾਂ ਪੁੱਤਰ ਦਿੰਦਾ, ਕੀ ਗੱਲ ਤੁਹਾਨੂੰ ਨਹੀਂ ਦੇ ਸਕਦਾ? ਤੁਹਾਡੀ ਔਲਾਦ ਨਹੀਂ ਹੈਗੀ? ਉਹ ਜਿਹੜੀ ਔਰਤ ਹੁੰਦੀ, ਉਹ ਆਪਣੇ ਪਤੀ ਨੂੰ ਦੱਸਦੀ ਆ ਅਤੇ ਪਤੀ ਜਿਹੜਾ ਹੁੰਦਾ ਉਹ ਗੁਰੂ ਜੀ ਨੂੰ ਦੱਸਦਾ ਨਹੀਂ ਆ, ਕਿਉਂਕਿ ਉਹ ਕਹਿੰਦਾ ਕਿ ਗੁਰੂ ਜੀ ਤਾਂ ਸਭ ਕੁਛ ਜਾਣੀ ਜਾਣ ਆ, ਦੱਸਣ ਦਾ ਕੀ ਫਾਇਦਾ ਹੈ ਨਾ, ਜਿੱਥੇ ਨਹੀਂ ਪਤਾ ਉੱਥੇ ਆਪਾਂ ਦੱਸ ਸਕਦੇ ਹਾਂ। ਉਹਨੂੰ ਨਿਰਾਸ਼ ਹੋਏ ਨੂੰ ਵੇਖ ਕੇ ਅਤੇ ਫਿਰ ਗੁਰੂ ਉਹਨਾਂ ਦਾ ਪੁੱਛਦਾ ਵਾ ਕਿ ਕੀ ਗੱਲ ਅੱਜ ਤੂੰ ਨਿਰਾਸ਼ ਆ? ਕਹਿੰਦਾ, ਮਹਾਰਾਜ ਤੁਸੀਂ ਤਾਂ ਜਾਣੀ ਜਾਣ ਜੇ। ਕਹਿੰਦਾ ਨਹੀਂ, ਗੁਰੂ ਜੀ ਉਹਦੇ ਕਹਿੰਦੇ ਕਿ ਨਹੀਂ, ਤੂੰ ਦੱਸ ਫਿਰ ਵੀ ਕੀ ਕੀ ਤੈਨੂੰ ਕਿਹੜੀ ਗੱਲ ਦੀ ਤੰਗੀ ਆ, ਕੀ ਪ੍ਰੋਬਲਮ ਆ ਤੇਰੀ? ਅਤੇ ਉਹ ਫਿਰ ਦੱਸਦਾ ਕਿ ਇਸ ਤਰ੍ਹਾਂ ਕਰਕੇ ਘਰ ਵਾਲੀ ਨੇ ਮੈਨੂੰ ਕਿਹਾ ਵਾ ਕਿ ਕਾਹਦਾ ਆਪਣਾ ਗੁਰੂ ਆ, ਲੋਕਾਂ ਨੂੰ ਪੁੱਤਰ ਦਿੰਦਾ, ਕੀ ਗੱਲ ਸਾਨੂੰ ਇੱਕ ਪੁੱਤ ਨਹੀਂ ਦੇ ਸਕਦਾ? ਪੁੱਤਰਾਂ ਦਾ ਦਾਨੀ ਆ। ਉਹ ਕਹਿੰਦੇ ਹੱਸ ਕੇ ਕਹਿੰਦੇ, ਕੋਈ ਗੱਲ ਨਹੀਂ ਆ, ਪੁੱਤਰ ਹੋ ਜਾਊਗਾ। ਕੁਝ ਟਾਈਮ ਪਿਆ, ਸਾਲ ਪਿਆ ਅਤੇ ਉਹਨਾਂ ਦੇ ਬੱਚਾ ਹੋ ਗਿਆ ਅਤੇ ਬੱਚਾ ਹੋ ਗਿਆ, ਦੋਨੇ ਜੀਅ ਬੜੇ ਖੁਸ਼। ਪਤੀ ਜਿਹੜਾ ਹੁੰਦਾ ਉਹ ਮਠਿਆਈਆਂ ਜਿਹੜੀਆਂ ਉਹ ਲੈ ਕੇ ਜਾਂਦਾ, ਬੜੀ ਖੁਸ਼ੀ ਦੇ ਨਾਲ ਆਪਣੇ ਗੁਰੂ ਜੀ ਨੂੰ ਦੱਸਦਾ ਜਾ ਕੇ ਕਿ ਪਰਮਾਤਮਾ ਨੇ ਸਾਡੀ ਸੁਣ ਲਈ ਆ, ਗੁਰੂ ਜੀ ਸਾਡੀ ਸੁਣੀ ਗਈ ਆ, ਸਾਡੇ ਪੁੱਤਰ ਦੀ ਦਾਤ ਸਾਨੂੰ ਮਿਲ ਗਈ ਆ। ਅਤੇ ਗੁਰੂ ਜੀ ਹੱਸ ਕੇ ਕਹਿੰਦੇ ਆ, ਅੱਛਾ ਪੁੱਤਰ ਹੋਇਆ। ਕਹਿੰਦੇ ਆ ਵੀ ਤੂੰ ਮੇਰੀ ਹਰ ਗੱਲ ਮੰਨਦਾ, ਜੇ ਮੈਂ ਤੈਨੂੰ ਹੁਣ ਕਵਾਂ ਤਾਂ ਤੂੰ ਮੇਰੀ ਉਹ ਵੀ ਗੱਲ ਮੰਨੇਗਾ? ਕਹਿੰਦਾ, ਗੁਰੂ ਜੀ ਤੁਹਾਡਾ ਬੋਲ ਜਿਹੜਾ ਉਹ ਮੈਂ ਕਦੇ ਨਹੀਂ ਨਕਾਰ ਸਕਦਾ, ਤੁਹਾਡੀ ਮੈਂ ਹਰ ਗੱਲ ਮੰਨਣ ਨੂੰ ਤਿਆਰ ਹਾਂ। ਅਤੇ ਗੁਰੂ ਜੀ ਨੇ ਹੁਕਮ ਪਤਾ ਕੀ ਦਿੱਤਾ? ਕਹਿੰਦੇ ਜਿਹੜਾ ਪੁੱਤਰ ਹੋਇਆ ਨਾ, ਘਰ ਵਾਲੀ ਚਾਹੇ ਜਿੰਨਾ ਮਰਜ਼ੀ ਤੇਰੀ ਰੋਵੇ ਕਰਲਾਵੇ, ਕਿਉਂਕਿ ਉਹ ਮਾਂ ਆ, ਉਹਨੇ ਤੈਨੂੰ ਦੇਣਾ ਨਹੀਂ ਆ, ਤੂੰ ਪਰ ਖੋਹ ਕੇ ਲੈ ਜਾਣਾ ਵਾ, ਫਲਾਨੀ ਫਲਾਨੀ ਜਗ੍ਹਾ ਜਾ ਕੇ ਅਤੇ ਉਹਨੂੰ ਨੱਪ ਦੇਣਾ ਵਾ। ਕਹਿੰਦਾ, ਗੁਰੂ ਜੀ ਜੀਂਦੇ ਨੂੰ? ਕਹਿੰਦੇ ਜੀਂਦੇ ਨੂੰ। ਉਹ ਜਾ ਕੇ ਨੱਪ ਦਿੰਦਾ, ਨੱਪ ਦਿੰਦਾ ਵਾ ਅਤੇ ਉਹ ਆ ਜਾਂਦਾ ਘਰ। ਉਹ ਬੜੀ ਰੋਂਦੀ ਕੁਰਲਾਉਂਦੀ ਆ, ਰੋਣ ਕੁਰਲਾਉਣ ਦੇ ਬਾਵਜੂਦ ਵੀ ਉਹ ਜਾ ਕੇ ਉਹਨੂੰ ਨੱਪ ਆਉਂਦਾ ਅਤੇ ਆ ਕੇ ਗੁਰੂ ਜੀ ਨੂੰ ਕਹਿੰਦਾ, ਗੁਰੂ ਜੀ ਵੀ ਮੈਂ ਨੱਪ ਆਇਆ ਵਾਂ ਬੱਚਾ। ਕਹਿੰਦੇ ਚਲੋ ਕੋਈ ਨਹੀਂ, ਬਹੁਤ ਵਧੀਆ ਕੀਤਾ, ਤੁਸੀਂ ਮੇਰਾ ਹੁਕਮ ਨਹੀਂ ਟਾਲਿਆ, ਤੁਸੀਂ ਬਹੁਤ ਅੱਛੇ ਜੇ, ਤੁਸੀਂ ਬਹੁਤ ਅੱਛੇ ਜੇ। ਅਤੇ ਹੱਸ ਕੇ ਕਹਿੰਦੇ ਚਲੋ। ਉਹ ਪਤਨੀ ਬੜੀ ਦੁਖੀ ਹੁੰਦੀ ਆ ਕਿ ਕਾਹਦਾ ਗੁਰੂ ਆ, ਪਹਿਲਾਂ ਤਾਂ ਦਿੰਦਾ ਨਹੀਂ ਸੀ, ਜੇ ਦਿੱਤਾ ਵਾ ਪੁੱਤਰ ਤਾਂ ਹੁਣ ਲੈ ਲਿਆ। ਚਲੋ ਇੱਦਾਂ ਹੀ ਕਰਕੇ ਫਿਰ ਉਹੀ ਟਾਈਮ ਆ ਜਾਂਦਾ, ਤਾਨਾ ਮਿਹਣਾ ਦਿੰਦੀ ਆ ਆਪਣੇ ਘਰ ਵਾਲੇ ਨੂੰ। ਘਰ ਵਾਲਾ ਜਾ ਕੇ ਗੁਰੂ ਜੀ ਨੂੰ ਦੱਸਦਾ, ਗੁਰੂ ਜੀ ਕਹਿੰਦੇ ਕੋਈ ਨਹੀਂ, ਪੁੱਤਰ ਹੋ ਜਾਊਗਾ। ਇੱਦਾਂ ਕਰਕੇ ਉਹਨਾਂ ਦੇ ਘਰ ਇੱਕ ਬੱਚਾ ਹੋਰ ਹੋ ਗਿਆ, ਪੁੱਤਰ ਹੀ ਹੋਇਆ। ਇਹੋ ਹੀ ਕਲਾ ਫਿਰ ਉਹਨਾਂ ਗੁਰੂ ਨੇ ਜਿਹੜੀ ਉਹ ਵਰਤਾਈ। ਕਹਿੰਦੇ ਕਿ ਇਹ ਜਿਹੜਾ ਪੁੱਤਰ ਆ, ਉਸ ਤੋਂ ਕੁਛ 10 ਕੁ ਕਰਮ ਜਿਹੜੇ ਆ ਉਹ ਪਿਛਾਂਹ ਕਰਕੇ ਉਹਨੂੰ ਨੱਪ ਆਉਣਾ ਵਾ। ਉਹ ਆਪਣੇ ਗੁਰੂ ਦਾ ਹੁਕਮ ਜਿਹੜਾ ਉਹ ਨਹੀਂ ਸੀ ਟਾਲਦਾ। ਭਗਤ ਜਿਹੜਾ ਬਹੁਤ ਪੱਕਾ ਸੀ ਆਪਣੇ ਧਰਮ ਦੇ ਵਿੱਚ। ਉਹਨੇ ਕੀ ਕੀਤਾ, ਉਹਨੇ ਗੁਰੂ ਦਾ ਜਿਹੜਾ ਹੀ ਬੋਲ ਨਹੀਂ ਨਕਾਰਿਆ ਅਤੇ ਉਹਨੇ ਆਪਣੀ ਪਤਨੀ ਦੀ ਇੱਕ ਗੱਲ ਨਹੀਂ ਸੁਣੀ। ਉਸ ਤਰ੍ਹਾਂ ਹੀ ਰੋਂਦੀ ਕੁਰਲਾਉਂਦੀ ਨੂੰ ਉਹ ਬੱਚਾ ਖੋਹ ਕੇ ਜਿਹੜਾ ਉਹ ਲੈ ਜਾਂਦਾ ਅਤੇ ਨੱਪ ਦਿੰਦਾ। ਫਿਰ ਉਹੀ ਕੁਛ, ਅਤੇ ਫਿਰ ਉਹ ਨਾ ਫਿਰ ਪਤਨੀ ਕਹਿੰਦੀ ਆ ਕਿ ਕਾਹਦਾ ਗੁਰੂ ਆ, ਮੈਨੂੰ ਤਾਂ ਮਨ ਪਰੇਸ਼ਾਨ ਹੋ ਗਿਆ, ਪਹਿਲਾਂ ਤਾਂ ਦਿੰਦਾ ਨਹੀਂ ਸੀ, ਜੇ ਦਿੰਦਾ ਤਾਂ ਦੇ ਕੇ ਜੀਂਦੇ ਨਪਾਈ ਜਾਂਦਾ, ਇਹਦੇ ਨਾਲੋਂ ਤਾਂ ਸਾਨੂੰ ਨਾ ਦੇਵੇ ਤਾਂ ਉਹ ਚੰਗਾ।
ਉਹ ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਮੈਂ ਗੁਰੂ ਦਾ ਜਿਹੜਾ ਹੁਕਮ ਆ ਉਹ ਨਹੀਂ ਮੈਂ ਕਰ ਸਕਦਾ, ਟਾਲ ਸਕਦਾ। ਇੱਦਾਂ ਹੀ ਕੀ ਹੁੰਦਾ ਵਾ ਵੀ ਫਿਰ ਉਹਨਾਂ ਦੇ ਘਰ ਦੇ ਵਿੱਚ ਕੁਝ ਸਮਾਂ ਪੈਂਦਾ ਵਾ ਅਤੇ ਉਹੀ ਫਿਰ ਬਾਤ, ਉਹੀ ਕਹਾਣੀ। ਗੁਰੂ ਜੀ ਕਹਿੰਦੇ ਕੋਈ ਗੱਲ ਨਹੀਂ ਆ, ਪੁੱਤਰ ਹੋਰ ਹੋ ਜਾਊਗਾ। ਤੀਜਾ ਪੁੱਤਰ ਹੁੰਦਾ ਅਤੇ ਕਹਿੰਦੇ ਆ ਕਿ ਇਹਨਾਂ ਦੋਨਾਂ ਦੇ 10 ਕਰਮ ਜਿਹੜਾ ਵਾ, ਪੈਰਾਂ ਦੇ ਕਰਮ, ਪੈਰਾਂ ਦੇ ਕਦਮ, ਉਹਨੂੰ ਨੱਪ ਦੇਣਾ ਅਤੇ ਤੁਸੀਂ ਇਸ ਵਾਰੀ ਕਹਿੰਦੇ ਆ ਕਿ ਤੂੰ ਆਪਣੀ ਪਤਨੀ ਨੂੰ ਵੀ ਨਾਲ ਖੜਨਾ ਜਦੋਂ ਨੱਪਣਾ। ਉਹ ਕਹਿੰਦਾ ਕਿ ਇਸ ਵਾਰੀ ਤੂੰ ਵੀ ਨਾਲ ਮੇਰੇ ਜਾਣਾ। ਉਹ ਜਾਂਦੀ ਨਹੀਂ ਆ। ਉਹ ਕਹਿੰਦੀ ਕਿ ਮੇਰਾ ਕਿੱਦਾਂ ਹੌਸਲਾ ਪਊਗਾ? ਮਾਂ ਵਾ, ਮਾਂ ਦਾ ਹੌਸਲਾ ਨਹੀਂ ਪੈਂਦਾ। ਬਾਪ ਵੈਸੇ ਵੀ ਕਹਿੰਦੇ ਕਿ ਮਤਈਆਂ ਮਾਵਾਂ ਵਰਗੇ ਹੁੰਦੇ ਆ, ਸਿਆਣੇ ਕਹਿੰਦੇ ਆ। ਅਤੇ ਜਿਹੜੇ ਉਹ ਕਹਿੰਦੀ ਕਿ ਤੂੰ ਤਾਂ ਵੈਸੇ ਮਾਂ ਪਿਓ ਵਾ, ਤੂੰ ਤਾਂ ਮਤਈਆਂ ਮਾਵਾਂ ਵਰਗਾ ਵਾ, ਤੇਰਾ ਜਿਹੜਾ ਹੈਗਾ ਮੇਰਾ ਨਹੀਂ ਹੈਗਾ। ਉਹ ਨਹੀਂ ਜਾਂਦੀ, ਪਰ ਉਹ ਆਪਣੇ ਗੁਰੂ ਦਾ ਜਿਹੜਾ ਹੁਕਮ ਉਹ ਨਹੀਂ ਟਾਲਦਾ। ਉਹ ਉਹਨੂੰ ਰੋਂਦੀ ਕੁਰਲਾਂਦੀ ਨੂੰ ਉਸ ਤਰ੍ਹਾਂ ਹੀ ਲੈ ਕੇ ਜਾਂਦਾ ਵਾ ਅਤੇ ਉਹ ਕਹਿੰਦਾ ਕਿ ਤੁਸੀਂ ਦੋਨਾਂ ਜੀਆਂ ਨੇ ਗੁਰੂ ਨੇ ਕਿ 10 ਕੁ ਕਦਮ ਜਿਹੜੇ ਆ ਉਹ ਦੋਨੇ ਜੀਅ ਜਿਹੜੇ ਆ ਤੁਸੀਂ ਬਹਿ ਜਾਣਾ ਵਾ ਚੁੱਪ ਕਰਕੇ ਅਤੇ ਬੈਠੇ ਰਹਿਣਾ ਵਾ, ਫਿਰ ਤੁਹਾਨੂੰ ਜੋ ਵੀ ਚੰਗਾ ਲੱਗੂ ਤੁਸੀਂ ਉਹ ਕਰ ਲਿਓ। ਉਹ ਦੋਨੇ ਜੀਅ ਕੀ ਕਰਦੇ, ਉਹ 10 ਕਦਮ ਜਿਹੜੇ ਉਹ ਇਸ ਤਰ੍ਹਾਂ ਹੀ ਬਹਿ ਜਾਂਦੇ ਆ ਪਿੱਛੇ ਹੋ ਕੇ। ਉਹ ਹੁਕਮ ਨਹੀਂ ਟਾਲਦਾ, ਸੇਵਕ ਇੰਨਾ ਪੱਕਾ ਹੁੰਦਾ ਵਾ। ਅਤੇ ਉਹ ਆਪਸ ਵਿੱਚ ਬੱਚੇ ਗੱਲਾਂ ਕਰਦੇ ਆ। ਨਿੱਕਾ ਕਹਿੰਦਾ, ਵਿਚਕਾਰਲਾ ਕਹਿੰਦਾ ਵੱਡੇ ਨੂੰ ਕਿ ਵੀਰ ਜੀ, ਜੇ ਤੁਹਾਨੂੰ ਨਾ ਨੱਪਦੇ ਪਿਤਾ ਜੀ ਤੁਹਾਨੂੰ ਨਾ ਨੱਪਦੇ ਤਾਂ ਤੁਸੀਂ ਕੀ ਕਰਨਾ ਸੀ? ਕਹਿੰਦਾ ਮੈਂ ਵੱਡਾ ਹੋ ਕੇ ਜੇਵਰ ਲੁੱਟਿਆ ਕਰਨੇ ਸੀ ਔਰਤਾਂ ਦੇ, ਡਾਕੇ ਮਾਰਿਆ ਕਰਨੇ ਸੀ ਅਤੇ ਮੈਂ ਵੱਡੀਆਂ ਵੱਡੀਆਂ ਸ਼ਹਿਰਾਂ ਦੇ ਵਿੱਚ ਜਾਇਆ ਕਰਨਾ ਸੀ ਅਤੇ ਵੱਡੀਆਂ ਵੱਡੀਆਂ ਦੁਕਾਨਾਂ ਲੁੱਟਿਆ ਕਰਨੀਆਂ ਸੀ। ਕਹਿੰਦਾ ਅੱਛਾ। ਕਹਿੰਦਾ ਮੈਂ ਘੋੜੀ ਰੱਖਣੀ ਸੀ ਜ਼ਬਰਦਸਤ, ਉੱਤੇ ਚੜ੍ਹ ਕੇ ਮੈਂ ਲੁੱਟਿਆ ਕਰਨਾ ਸੀ। ਅਤੇ ਕਹਿੰਦਾ ਹਾਂ ਤੂੰ ਦੱਸ, ਵਿਚਕਾਰਲੇ ਨੂੰ ਕਹਿੰਦਾ ਤੂੰ ਦੱਸ ਤੂੰ ਕੀ ਕਰਿਆ ਕਰਨਾ ਸੀ? ਉਹ ਕਹਿੰਦਾ ਤੁਸੀਂ ਜੇਵਰ ਲੁੱਟਿਆ ਕਰਨੇ ਸੀ ਅਤੇ ਮੈਂ ਜਿਨ੍ਹਾਂ ਦੇ ਤੁਸੀਂ ਜੇਵਰ ਲੁੱਟਿਆ ਕਰਨੇ ਸੀ, ਮੈਂ ਡੋਲੀਆਂ ਹੀ ਲੁੱਟਿਆ ਕਰਨੀਆਂ ਸੀ। ਮੈਂ ਲੋਕਾਂ ਦੀਆਂ ਧੀਆਂ ਭੈਣਾਂ ਹੀ ਚੁੱਕ ਲਿਆਇਆ ਕਰਨੀਆਂ ਸੀ ਜੇ ਮੈਨੂੰ ਨਾ ਨੱਪ ਕੇ ਜਾਂਦੇ ਤੇ। ਕਹਿੰਦਾ ਮੈਂ ਵੀ ਆਪਣੇ ਵੱਡੇ ਵੀਰ ਵਾਂਗੂ ਹੀ ਕਰਨਾ ਸੀ, ਵੀਰ ਤੇ ਤੂੰ ਮੇਰਾ ਹੀ ਆ, ਕਿ ਮੈਂ ਵੀ ਉੱਦਾਂ ਹੀ ਚਿੱਟੀ ਘੋੜੀ ਰੱਖਦਾ ਅਤੇ ਮੈਂ ਵੀ ਇੱਦਾਂ ਹੀ ਕਰਦਾ, ਪਰ ਕਹਿੰਦਾ ਮੈਂ ਤਾਂ ਇਹ ਨੌਵਾਂ ਵੀ ਨਹੀਂ ਛੱਡਿਆ ਕਰਨੀਆਂ ਅਤੇ ਧੀਆਂ ਵੀ ਨਹੀਂ ਛੱਡਿਆ ਕਰਨੀਆਂ, ਮੁਟਿਆਰਾਂ ਦੀ ਮੈਂ ਇੱਜ਼ਤ ਲੁੱਟਿਆ ਕਰਨੀ ਸੀ। ਉਹ ਬੜੇ ਹੈਰਾਨ ਹੁੰਦੇ ਦੋਵੇਂ ਜੀਅ। ਉਹ ਫਿਰ ਨਿੱਕੇ ਨੂੰ ਕਹਿੰਦੇ ਹਾਂ ਭਈ ਨਿੱਕਿਆ, ਜਿਹੜਾ ਸਭ ਤੋਂ ਮਗਰੋਂ ਜਿਹੜਾ ਉਹ ਨੱਪਦੇ ਆ ਬੱਚਾ ਤੀਜਾ, ਕਹਿੰਦੇ ਹਾਂ ਵੀ ਨਿੱਕਿਆ, ਜੇ ਤੈਨੂੰ ਨਾ ਨੱਪਦੇ ਤੇ ਤੂੰ ਕੀ ਕਰਨਾ ਹੈ? ਉਹ ਕਹਿੰਦਾ ਮੈਨੂੰ ਨਾ ਨੱਪਦੇ ਨਾ, ਜਿਹੜੇ ਮਾਤਾ ਪਿਤਾ ਨੇ ਮੈਨੂੰ ਸੰਸਾਰ ਵਿਖਾਇਆ, ਮੈਂ ਸਿਰਫ ਉਹਨਾਂ ਦੀ ਪੂਜਾ ਕਰਨੀ ਸੀ, ਰੱਬ ਦੀ ਪੂਜਾ ਨਹੀਂ ਸੀ ਮੈਂ ਕਰਨੀ, ਕਿਉਂਕਿ ਰੱਬ ਨੂੰ ਮੈਂ ਕਿਹੜਾ ਜਾਣਦਾ, ਮੈਂ ਤਾਂ ਸਿਰਫ ਉਹ ਹੀ ਮੇਰੇ ਵਾਸਤੇ ਰੱਬ ਸੀ। ਮੈਂ ਇੰਨੀ ਕੁ ਸੇਵਾ ਕਰਨੀ ਸੀ ਕਿ ਉਹਨਾਂ ਨੂੰ ਇੰਨਾ ਕੁ ਫਖਰ ਹੁੰਦਾ ਮਾਂ ਪਿਓ ਜਿਹੜਾ ਉਹ ਬਣਦਾ। ਤੇ ਵੱਡਾ ਕਹਿੰਦਾ, ਹੂੰ ਮੈਨੂੰ, ਹੂੰ ਕਹਿੰਦਾ, ਮੈਨੂੰ ਤੇ ਜੇ ਨੱਪਦੇ ਨਾ ਨਾ ਤੇ ਮਾਤਾ ਪਿਤਾ ਨੇ ਮੈਨੂੰ ਡੱਕਿਆ ਕਰਨਾ ਸੀ, ਹੁਣ ਤੂੰ ਸੇਵਾ ਕਰਿਆ ਕਰਨੀ ਸੀ, ਰੱਬ ਮੰਨਿਆ ਕਰਨਾ ਸੀ। ਕਹਿੰਦਾ, ਮੈਂ ਤੇ ਬੁੱਢੇ ਬੁੱਢੜੀ ਨੂੰ ਵੀ ਫੜ ਕੇ ਰੋਲਿਆ ਕਰਨਾ ਸੀ, ਜੁੰਡਿਆਂ ਤੋਂ ਹੀ ਫੜ ਲਿਆ ਕਰਨਾ ਸੀ, ਵਾਲਾਂ ਤੋਂ ਫੜ ਕੇ ਧੋਇਆ ਕਰਨਾ ਸੀ, ਮੈਨੂੰ ਕੋਈ ਰੋਕਣ ਵਾਲਾ ਤੁਸੀਂ ਮੈਨੂੰ ਜੰਮੇ ਕੌਣ ਚ ਰੋਕਣ ਵਾਲੇ? ਉਹ ਕਹਿੰਦਾ, ਨਹੀਂ ਵੀਰ ਜੀ, ਜੇ ਮੈਂ ਹੁੰਦਾ ਨਾ ਤੇ ਮੈਂ ਇੰਨੀ ਕੁ ਸੇਵਾ ਕਰਨੀ ਸੀ ਕਿ ਮੈਂ, ਉਹ ਕਹਿੰਦੇ ਹਰ, ਮਤਲਬ ਕਿ ਆਪਣੇ ਮਾਪੇ ਕਹਿੰਦੇ ਕਿ ਰੱਬਾ ਹਰ ਇੱਕ ਮਾਂ ਪਿਓ ਨੂੰ ਇੱਦਾਂ ਦਾ ਬੱਚਾ ਦੇਈਂ। ਤੇ ਫਿਰ ਗੁਰੂ ਨੇ ਵੇਖੋ ਕਲਾ ਵਰਤਾਈ। ਉਹਨਾਂ ਕਿਹਾ ਸੀ ਕਿ ਤੁਸੀਂ ਸੁਣਨਾ ਹੈ ਤੇ ਜੋ ਤੁਹਾਨੂੰ ਚੰਗਾ ਲੱਗਾ ਉਹ ਤੁਸੀਂ ਕਰ ਲੈਣਾ। ਫਿਰ ਜਿਹੜਾ ਸੇਵਕ ਹੁੰਦਾ ਉਹ ਸਮਝ ਜਾਂਦਾ ਗੁਰੂ ਦੀ ਰਮਜ ਨੂੰ, ਉਹ ਫਿਰ ਛੋਟੇ ਨੂੰ ਲੈ ਆਉਂਦਾ। ਫਿਰ ਜਾ ਕੇ ਦੋਨੇ ਜੀ ਪੈਰੀਂ ਪੈਂਦੇ ਆ। ਫਿਰ ਗੁਰੂ ਜੀ ਹੱਸ ਕੇ ਕਹਿੰਦੇ ਆ ਕਿ ਹਾਂ, ਫਿਰ ਕਿਵੇਂ ਲੱਗਾ? ਕਹਿੰਦੇ, ਨਹੀਂ ਮਹਾਰਾਜ, ਹੁਣ ਦੁੱਖ ਸਹਿਆ ਸਾਨੂੰ ਕਬੂਲ ਆ, ਪਰ ਜਿਹੜਾ ਲੋਕਾਂ ਦੀਆਂ ਇੱਜ਼ਤਾਂ ਪੱਤਾਂ ਤੇ ਲੁੱਟ ਲੁਟੇਰੇ ਇਹਨਾਂ ਬਣਨਾ ਸੀ ਨਾ, ਉਹ ਸਾਨੂੰ ਦੁੱਖ ਬੁੱਢੇ ਬਾਰੇ ਸਹਿਣਾ ਬਹੁਤ ਔਖਾ ਹੈ। ਤੁਸੀਂ ਸਾਨੂੰ ਬਹੁਤ ਵਧੀਆ ਕੀਤਾ, ਸਾਨੂੰ ਉਸ ਟਾਈਮ 'ਤੇ ਸਾਨੂੰ ਬੁਰਾ ਲੱਗਾ, ਪਰ ਬਹੁਤ ਵਧੀਆ ਤੁਸੀਂ ਕੀਤਾ। ਮਹਾਰਾਜ, ਤੁਸੀਂ ਜਾਣੀ ਜਾਣ ਜੇ, ਕਲਾ ਤੁਸੀਂ ਵਰਤਾਉਣ ਵਾਲੇ ਜੇ। ਇਸ ਕਰਕੇ ਕਈ ਵਾਰੀ ਆਪਾਂ ਨੂੰ ਬਹੁਤ ਦੁੱਖ ਹੁੰਦਾ ਵਾ, ਕਈਆਂ ਦਾ ਬੱਚਾ ਪੂਰਾ ਹੋ ਜਾਂਦਾ ਵਾ, ਛੋਟੇ ਛੋਟੇ ਬੱਚੇ, ਤਾਂ ਆਪਾਂ ਉਹ ਬਹੁਤ ਜ਼ਿਆਦਾ ਦੁਖੀ ਹੁੰਦੇ ਹਾਂ। ਆਪਾਂ ਖੁਦ ਦੁਖੀ ਹੁੰਦੇ ਹਾਂ ਵੀ ਨਹੀਂ ਆਪਾਂ ਜਿਵੇਂ ਮੈਂ ਕਹਾਣੀ ਸੁਣਾਉਂਦੀ ਹਾਂ ਖੁਦ ਨੂੰ, ਮੈਨੂੰ ਪਤਾ ਵਾ, ਆਪਾਂ ਖੁਦ ਇੰਨੇ ਦੁਖੀ ਹੁੰਦੇ ਹਾਂ, ਪਰ ਉਹ ਪਰਮਾਤਮਾ ਦੀ ਕਲਾ ਹੁੰਦੀ। ਕਈ ਵਾਰੀ ਦੁੱਖ ਜਿਹੜਾ ਉਹ ਬਹੁਤ ਭਾਰੀ ਆਉਣ ਵਾਲਾ ਹੁੰਦਾ, ਪਰਮਾਤਮਾ ਛੋਟਾ ਕਰ ਦਿੰਦਾ। ਵੇਖੋ, ਬੁੱਢੇ ਬਾਰੇ ਦੁੱਖ ਸਹਿਣੇ ਬਹੁਤ ਔਖੇ ਆ, ਜਵਾਨੀ ਬਾਰੇ ਬੰਦਾ ਝੱਲ ਲੈਂਦਾ ਵਾ। ਵੇਖੋ ਪਰਮਾਤਮਾ ਦੀ ਕਲਾ, ਉਹ ਜਿਹੜਾ ਫਿਰ ਸਹੀ ਬੱਚਾ ਸੀ ਉਹਨੂੰ ਉਹਨਾਂ ਪਰਮਾਤਮਾ ਨੇ ਜਿੰਦਾ ਰੱਖਿਆ ਤੇ ਜਿਹੜੇ ਮਾੜੇ ਸੀ ਉਹਨਾਂ ਨੂੰ ਉਦੋਂ ਹੀ ਕਰ ਦਿੱਤਾ। ਇਸ ਕਰਕੇ ਪਰਮਾਤਮਾ ਦੀ ਕਲਾ ਨੂੰ, ਪਰਮਾਤਮਾ ਦੀ ਜਿਹੜੀ ਆ ਰਹਿਮਤ ਆ, ਉਹਨੂੰ ਜਿਹੜਾ ਸਮਝਿਆ ਕਰੋ ਤੇ ਉਸ ਦਾ ਪਰਮਾਤਮਾ ਜੋ ਵੀ ਕਰਦਾ ਉਹ ਆਪਣੇ ਲਈ ਬਹੁਤ ਚੰਗਾ ਕਰਦਾ। ਆਪਾਂ ਨੂੰ ਇੱਕ ਟਾਈਮ ਲਈ ਲੱਗਦਾ ਕਿ ਪਰਮਾਤਮਾ ਸਾਡੇ ਲਈ ਬੁਰਾ ਕਰਦਾ, ਪਰ ਪਰਮਾਤਮਾ ਸਾਨੂੰ ਸਿਰਜਣ ਵਾਲਾ, ਉਹ ਸਾਡਾ ਕਦੀ ਮਾੜਾ ਨਹੀਂ ਕਰ ਸਕਦਾ, ਕਿਉਂਕਿ ਸਿਰਜਣਹਾਰ ਪ੍ਰਭ ਆਪ ਆ। ਜੇ ਮਾਂ ਦੇ ਉਦਰ ਦੇ ਵਿੱਚ ਪੁੱਠੇ ਲਟਕੇ ਨੂੰ ਪਰਮਾਤਮਾ ਬਚਾਉਂਦਾ ਵਾ ਤੇ ਪਰਮਾਤਮਾ ਜਨਮ ਲੈ ਕੇ ਵੀ ਦੁਬਾਰਾ ਬਚਾ ਸਕਦਾ। ਸਿਰਫ ਉਸ ਕਈ ਵਾਰੀ ਮਾਪਿਆਂ ਦੇ ਕਰਮਾਂ ਅਨੁਸਾਰ ਵੀ ਉਹਨੂੰ ਬੱਚੇ ਨੂੰ ਜਿਹੜਾ ਉਹ, ਜਦੋਂ ਆਪਾਂ ਪਰਮਾਤਮਾ ਦੇ ਰੋਸੇ ਹੀ ਕਰੀ ਜਾਂਦੇ ਹਾਂ ਕਿ ਸਾਨੂੰ ਦੇ ਦੇ ਪਰਮਾਤਮਾ ਦੇ, ਅਸੀਂ ਤੇਰਾ ਕੀ ਆ। ਪਰਮਾਤਮਾ ਨੂੰ ਆਪਣੀ ਭਗਤੀ ਦੇ ਨਾਮ ਦੇ ਤਰਲਿਆਂ ਤੇ ਪਰਮਾਤਮਾ ਨੂੰ ਜਿਹੜਾ ਉਹ ਹਰਨਾ, ਕਹਿੰਦੇ ਨਾ ਵੀ ਪਰਮਾਤਮਾ ਵੀ ਹਰ ਜਾਂਦਾ, ਉਹ ਫਿਰ ਇਸ ਕਰਕੇ ਆਪਾਂ ਨੂੰ ਵਿਖਾਉਂਦਾ ਵਾ ਕਿ ਲੈ ਲਓ, ਆਪਾਂ ਨੂੰ ਉਹਦੀ ਕਲਾ ਨੂੰ ਸਮਝਣਾ ਚਾਹੀਦਾ। ਪਰਮਾਤਮਾ ਕਦੀ ਸਾਡਾ ਮਾੜਾ ਨਹੀਂ ਕਰਦਾ, ਉਹ ਸਿਰਜਣਹਾਰ ਪਿਤਾ ਆਪ ਕਦੀ ਆਪਣੇ ਬੱਚਿਆਂ ਦਾ ਮਾੜਾ ਨਹੀਂ ਕਰਦਾ। ਧੰਨਵਾਦ ਜੀ। ਜੇ ਤੁਹਾਨੂੰ ਇਹ ਕਹਾਣੀ ਜਿਹੜੀ ਹੈ ਸਹੀ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ।